ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਂਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਾਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 22 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿੜਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖੜਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ ਥੈਂਕ ਯੂ ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਾਉਣਾ ਵੀ ਤਾਲੇਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੁਜਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਂਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਹੋ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖੜਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ थैंक यू ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਾਣਾ ਵੀ ਤਾਲੇਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 22 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿੜਾ ਕੇ ਮੁੜ ਜਾਣ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖੜਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੁਜਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਂਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ ਥੈਂਕ ਯੂ ਅਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਾਉਣਾ ਵੀ ਤਾਲੇਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੁਜਾਰੇ ਪਸੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖੜਾ ਕੇ ਮੁੜ ਜਾਣ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਫੋਟੋ ਖਿਚਾ ਕੇ ਮੁੜ ਗਏ ਉਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖੜਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਹੈ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘਟੋ ਘਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘਟੋ ਘਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ थैंक यू ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ थैंक यू ਅਰ ਸਰ ਮੈਂ ਇੱਕ ਗੱਲ ਜਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਹੈ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਬਾਅਦ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22-25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ थैंक यू ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਹੈ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਿਉਂਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਹੋ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁਰ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ थैंक यू ਅਰ ਸਰ ਮੈਂ ਇੱਕ ਗੱਲ ਜਰੂਰ ਕਹਿਣੀ ਕਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਹੈ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਬਸ ਬਹੁਤ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਬਾਅਦ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22-25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਦੀ थैंक यू ਅਰ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਕਾਉਣਾ ਵੀ ਤਾਲੇਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 22 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਹੈ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘਟੋ ਘਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਬਾਅਦ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ ਸਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 22-25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹਵੇਂ ਨਾ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਾ ਕੇ ਮੁੜ ਜਾਣ ਤੇ ਬਾਕੀ ਘੱਟੋ ਘੱਟ 20000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਹੋ ਯਾਰੇ ਪਸ਼ੂਆਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ